ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਰਿਸ਼ਤੇਦਾਰ ਘਰ ਦੇ ਵਿੱਚ ਬੈਠੇ ਸੀ ਅਤੇ ਕੁੜੀ ਦੇ ਵਿਆਹ ਤੇ ਹਰ ਕੋਈ ਖੁਸ਼ ਸੀ ਅਤੇ ਵੱਧ ਚੜ੍ਹ ਕੇ ਪਰਿਵਾਰ ਨੂੰ ਵਧਾਈਆਂ ਦੇ ਰਿਹਾ ਸੀ, ਪਰ ਨਹੀਂ ਪਤਾ ਸੀ ਕਿ ਇਹ ਦਿਨ ਅਜਿਹਾ ਕਾਲ ਲੈ ਕੇ ਆਣਾ ਹੈ ਕਿ ਘਰ ਦੇ ਵਿੱਚ ਦੋਵੇਂ ਜੀਆਂ ਦੀ ਜਾਨ ਚਲੀ ਜਾਣੀ ਹੈ। ਦੋ ਜੀਅ, ਜਿਸ ਦੇ ਵਿੱਚ ਪਿਓ ਅਤੇ ਪੁੱਤ ਸ਼ਾਮਿਲ ਨੇ, ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਏ ਅਤੇ ਇਹ ਉਸ ਸਮੇਂ ਹੋਇਆ ਜਦੋਂ ਸਵੇਰ ਸਮੇਂ ਉਹ ਘਰ ਤੋਂ ਸਬਜ਼ੀ ਲੈਣ ਦੇ ਲਈ ਨਿਕਲੇ ਸਨ। ਤੇਜ਼ ਰਫ਼ਤਾਰ ਟਿੱਪਰ ਨੇ ਮੋਟਰਸਾਈਕਲ ਸਵਾਰ ਪਿਓ ਪੁੱਤ ਨੂੰ ਬੁਰੀ ਤਰ੍ਹਾਂ ਦੇ ਨਾਲ ਕੁਚਲ ਦਿੱਤਾ। ਦੋਵੇਂ ਦੀਆਂ ਮ੍ਰਿਤਕ ਦੇਹਾਂ ਇਹੋ ਜਿਹੀਆਂ ਹਾਲਤ ਦੇ ਵਿੱਚ ਸਨ ਕਿ ਪੁਲਿਸ ਨੇ ਉਹਨਾਂ ਨੂੰ ਇਕੱਠਾ ਕਰਕੇ ਲਿਫਾਫੇ ਦੇ ਵਿੱਚ ਪਾਇਆ। ਇਹ ਹਾਦਸਾ ਨਕੋਦਰ ਰੋਡ ਤੇ ਖਾਲਸਾ ਸਕੂਲ ਦੇ ਨੇੜੇ ਵਾਪਰਿਆ ਹੈ। ਦੋਵਾਂ ਦੇ ਸਰੀਰ ਦੇ ਟੁਕੜੇ ਇਕੱਠੇ ਕੀਤੇ ਜਾ ਰਹੇ ਸਨ ਤਾਂ ਲੋਕ ਅੱਖਾਂ ਬੰਦ ਕਰ ਕਰ ਉੱਥੋਂ ਲੰਘਦੇ ਦਿਖਾਈ ਦਿੱਤੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਇੱਕ ਪਾਸੇ ਕੀਤਾ। ਦੱਸਦੇ ਕਿ ਭਾਰਗਵ ਕੈਂਪ ਥਾਣਾ ਪੁਲਿਸ ਨੇ ਦੋਵਾਂ ਦੀਆਂ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਹਸਪਤਾਲ ਭੇਜ ਦਿੱਤਾ ਹੈ। ਇਹਨਾਂ ਦੀ ਪਛਾਣ ਜਸਵੀਰ ਸਿੰਘ ਅਤੇ ਕਰਮਨ ਸਿੰਘ ਵਾਸੀ ਪਿੰਡ ਹੇਰਾ ਦੇ ਵਜੋਂ ਕੀਤੀ ਗਈ ਹੈ। ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਦੇ ਵਿਚਾਲੇ ਅਜਿਹੀ ਮੰਦਭਾਗੀ ਘਟਨਾ ਵਾਪਰਨ ਤੋਂ ਬਾਅਦ ਪੂਰਾ ਪਿੰਡ ਸਦਮੇ ਦੇ ਵਿੱਚ ਹੈ। ਸਬਜ਼ੀ ਖਰੀਦਣ ਦੇ ਲਈ ਮਕਸੂਦਾ ਮੰਡੀ ਜਾ ਰਹੇ ਸਨ, ਉਸੇ ਸਮੇਂ ਇਹ ਹਾਦਸਾ ਹੋਇਆ। ਸਵੇਰੇ ਸਾਢੇ ਪੰਜ ਵਜੇ ਸ੍ਰੀ ਗੁਰੂ ਰਵਿਦਾਸ ਚੌਂਕ ਤੋਂ ਨਕੋਦਰ ਚੌਂਕ ਦੇ ਵੱਲ ਉਹ ਜਾਂਦੇ ਸਨ ਤਾਂ ਪਿੱਛੇ ਤੋਂ ਆ ਰਹੇ ਟਿੱਪਰ ਨੇ ਦੋਵਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਉਹਨਾਂ ਦੀ ਜਾਨ ਗਈ। ਪੁਲਿਸ ਵਾਲਿਆਂ ਦੇ ਵੱਲੋਂ ਹੀ ਦੱਸਿਆ ਗਿਆ ਕਿ ਉਹਨਾਂ ਦੇ ਉੱਪਰੋਂ ਟਾਇਰ ਲੰਘ ਗਿਆ, ਜਿਸ ਦੇ ਕਾਰਨ ਹਾਲਤ ਇਹੋ ਜਿਹੀ ਹੋ ਗਈ। ਫਿਲਹਾਲ ਘਟਨਾ ਤੋਂ ਬਾਅਦ ਡਰਾਈਵਰ ਟਿੱਪਰ ਮੌਕੇ ਤੇ ਛੱਡ ਕੇ ਫਰਾਰ ਹੋ ਗਿਆ। ਪੁਲਿਸ ਦੇ ਵੱਲੋਂ ਛੇਤੀ ਹੀ ਉਸ ਦੀ ਭਾਲ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਣਾ। ਇਸ ਮੌਕੇ ਤੇ ਉਸ ਦੇ ਨਾਲ ਆਏ ਰਿਸ਼ਤੇਦਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਸੜਕ ਤੇ ਹੀ ਰੋਂਦਾ ਵਿਲਕਦਾ ਉਹਨਾਂ ਦਾ ਇਹ ਰਿਸ਼ਤੇਦਾਰ ਘਰ ਜਾਣਕਾਰੀ ਦਿੰਦਾ ਹੋਇਆ ਫੁੱਟ-ਫੁੱਟ ਰੋ ਪਿਆ ਕਿ ਇਹ ਸਭ ਕੁਝ ਵਾਪਰ ਚੁੱਕਿਆ।
ਸਿੰਘ ਆ ਜੀ।
ਹਾਂਜੀ, ਕੀ
ਗੱਲ ਕੀ, ਲੜਕੀ ਦੀ ਸ਼ਾਦੀ ਸੀ, ਸਬਜ਼ੀ ਲੈਣ ਆਏ ਸੀਗੇ।
ਅੱਛਾ ਜੀ।
ਅਸੀਂ ਇਕੱਠੇ ਹੀ ਤੁਰੇ ਆਉਂਦੇ ਸੀਗੇ।
ਜੀ।
ਇਹ ਮੇਰੇ ਨਾਲੋਂ ਜਿੱਦਾਂ ਵੀਹ ਕਰਮਾਂ ਪਿੱਛੇ
ਜੀ।
ਤੇ ਮੈਂ ਮੋਹਰੇ ਸੀਗਾ।
ਜੀ।
ਤੇ ਮੈਂ ਜਿੱਦਾਂ ਇੱਥੇ ਆ ਕੇ ਮੈਂ ਪਿੱਛਾ ਮੁੜ ਕੇ ਨਹੀਂ ਦੇਖਿਆ, ਮੈਂ ਤੁਰਿਆ ਜਾਣਾ ਆਪਦੇ ਧਿਆਨ ਸਿੱਧਾ।
ਅੱਛਾ ਜੀ।
ਮੋਹਰੇ ਵੀ ਦੇਖਣਾ ਹੁੰਦਾ, ਇੱਧਰੋਂ ਵੀ ਗੱਡੀ ਆ ਗਈ, ਤਾਂ ਮੈਂ ਆਪਦੇ ਧਿਆਨ ਤੁਰਿਆ ਜਾਂਦਾ।
ਜੀ।
ਜਦੋਂ ਮੈਂ ਪਿੱਛੇ ਗਾਂਹ ਜਾ ਕੇ ਕਪੂਰਥਲਾ ਚੌਂਕ ਫੋਨ ਕੀਤਾ ਜਾ ਕੇ, ਮੈਂ ਕਿਹਾ ਵੀ ਪਿੱਛੇ ਆਏ ਨਹੀਂ ਮਗਰ, ਵੀ ਕਿੱਥੇ ਰਹਿ ਗਏ ਆ।
ਜੀ।
ਫੋਨ ਕੀਤਾ, ਫੋਨ ਚੱਕ ਨਹੀਂ ਹੋਇਆ।
ਜੀ।
ਚਾਰ ਪੰਜ ਵਾਰੀ ਮੈਂ ਫੋਨ ਲਾਇਆ।
ਅੱਛਾ ਜੀ।
ਫਿਰ ਮੈਂ ਪਿੰਡ ਲਾਇਆ, ਮੈਂ ਕਿਹਾ ਵੀ ਫੋਨ ਨਹੀਂ ਚੱਕਣ ਰਹੇ, ਤੇ ਉਹਨਾਂ ਦਾ ਨੰਬਰ ਹੋਰ ਵੀ ਕੋਈ ਹੈਗਾ ਕਿ ਜਾਂ ਉਹੀ ਨੰਬਰ ਸੀਗਾ।
ਜੀ।
ਅ, ਜਦੋਂ ਮੈਂ ਪਿੱਛੇ ਆ ਕੇ ਹੌਲੀ ਹੌਲੀ ਮੈਂ ਆਉਣਾ ਆ, ਦੇਖਦਾ ਜਾਂਦਾ ਵੀ ਕਿਤੇ ਅ, ਕਿਸੇ ਦੇ ਵਿੱਚ ਤਾਂ ਨਹੀਂ ਵੱਜ ਬੁੱਝ ਗਏ ਇਹ।
ਅੱਛਾ ਜੀ।
ਤੇ ਜਦੋਂ ਮੈਨੂੰ ਉਹ ਉੱਥੋਂ ਪਤਾ ਲੱਗਾ ਤਾਂ ਫਿਰ ਮੈਂ ਇੱਥੇ ਆ ਕੇ ਦੇਖਿਆ।
ਤੇ ਕੀ ਨਾਮ ਸੀ ਇਹਨਾਂ ਦਾ, ਤੁਹਾਡੇ ਕੀ ਲੱਗਦੇ ਸੀ?
ਮੇਰਾ ਅ, ਘਰ ਵਾਲੀ ਦਾ ਭਰਾ ਸੀਗਾ ਤੇ ਘਰ ਵਾਲੀ ਦਾ ਭਤੀਜਾ ਸੀ।
ਠੀਕ ਹੈ ਜੀ। ਤੇ ਕੀ ਨਾਮ ਇਹਨਾਂ ਦੇ?
ਇਹ ਪੋਤੀ ਸੀ ਦੋਨੇ।
ਕੀ ਨਾਂ?
ਕੀ ਨਾਮ ਇਹਨਾਂ ਦੇ?
ਇੱਕ ਜਸਵੀਰ ਜਸਵੀਰ ਲਾਲ ਸੀਗਾ, ਇੱਕ ਮੁੰਡੇ ਦਾ ਨਾਂ ਇਹਦੇ ਦਾ ਕਰਮਨ ਸੀ।
ਅੱਛਾ ਜੀ। ਜੀ।
ਤੇ ਹੁਣ ਜਾ ਕਿੱਥੇ ਰਹੇ ਸੀ?
ਸਬਜ਼ੀ ਲੈਣ ਜਾ ਰਿਹਾ ਸੀ ਮੰਡੀ ਨੂੰ।
ਤੇ ਕਿੱਥੇ ਰਹਿਣ ਵਾਲੇ ਆ ਜੀ?
ਹੇਰਾ ਪਿੰਡ ਦੇ ਜੀ।
ਹੇਰਾ ਪਿੰਡ ਦੇ।
ਸਵੇਰੇ ਕੋਈ ਕਹਿ ਲਓ ਸੱਤ ਕੁ ਵਜੇ ਦੀ ਘਟਨਾ ਹੈਗੀ ਹੈ।
ਟਰੱਕ ਵਾਲਾ ਮੌਕੇ ਤੇ ਫੜਿਆ ਗਿਆ ਕਿ ਨਹੀਂ?
ਟਰੱਕ ਵਾਲਾ ਕਹਿੰਦੇ ਆ ਪੁਲਿਸ ਵਾਲੇ ਵੀ ਘੇਰ ਲਿਆ ਉੱਥੇ।
ਹਾਂ ਹਾਂਜੀ ਸਰ।
ਇੱਕ ਮਿੰਟ, ਇੱਕ ਮਿੰਟ। ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਰਘਬੀਰ ਸਿੰਘ ਹੈ ਜੀ।
ਸਰ, ਕੀ ਮਾਮਲਾ ਕੀ ਹੈ?
ਹਾਂ ਸਰ, ਕੀ ਮਾਮਲਾ ਕੀ?
ਮਾਮਲਾ ਇਹ, ਟਰਾਲਾ ਹੁੰਦਾ ਪਿਆ ਸੀ ਨਕੋਦਰ ਸਾਈਡ ਤੋਂ ਤੇ ਇਹ ਮੁੰਡੇ ਜਾਂਦੇ, ਇਹਨਾਂ ਦੇ ਘਰ ਵਿਆਹ ਸੀਗਾ, ਸਬਜ਼ੀ ਲੈਣ ਜਾ ਰਹੇ ਸੀਗੇ ਤੇ ਇਹ ਕੂੜੇ ਵਾਲੇ ਡੰਪ ਦੇ ਲਾਗੇ ਇੱਥੇ ਟਰਾਲੇ ਦੀ ਸਾਈਡ ਵੱਜੀ ਇਹਨਾਂ ਨੂੰ ਤੇ ਇਹ ਡਿੱਗ ਅੰਦਰ ਨੂੰ ਪਏ ਨੇ ਤੇ ਇਹਨਾਂ ਦੇ ਉੱਤੋਂ ਦੇ ਟਰਾਲੇ ਦੇ ਟਾਇਰ ਲੰਘ ਗਏ।
ਜੀ। ਜੀ। ਅੱਛਾ ਜੀ।
ਦੋਨੋਂ ਜਸਵੀਰ ਸਿੰਘ ਪੁੱਤਰ ਸੋਹਣ ਸਿੰਘ ਸੋਹਣ, ਜਸਵੀਰ ਪੁੱਤਰ ਸੋਹਣ ਵਾਸੀ ਪਿੰਡ ਹੇਰਾ ਨਕੋਦਰ ਤੇ ਕਰਮਨ ਹੈ ਮੁੰਡਾ, ਬੇਟਾ ਹੀ ਇਹਨਾਂ ਦਾ, ਪਿਓ ਪੁੱਤ ਹੀ ਸੀਗੇ ਦੋਨੋਂ, ਸਬਜ਼ੀ ਸੁਬਜ਼ੀ ਲੈਣ ਜਾ ਰਹੇ ਸੀ ਅਹ ਘਰ 'ਚ ਵਿਆਹ ਹੋਣ ਕਰਕੇ।
ਜੀ। ਜੀ ਜੀ। ਜੀ। ਕਰਮ ਭਾਈ ਮਾੜਾ ਇੱਧਰ ਨੂੰ। ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਕਿੰਨੇ ਬੰਦੇ ਸੀਗੇ ਟੋਟਲ ਜਿਹੜੇ ਸਰ ਜਿਹਨਾਂ ਡੈਥ ਹੋਈ ਹੈ?
ਐਕਸੀਡੈਂਟ ਹੋਣ ਦੋ ਜਾਣੇ ਸੀਗੇ ਇਹਨਾਂ ਦੇ, ਤਿੰਨ ਜਾਣੇ ਸੀਗੇ। ਇੱਕ ਇਹਨਾਂ ਦਾ ਜਿਹੜਾ ਜਸਵੀਰ ਦਾ ਅਹ, ਜੀਜਾ, ਉਹ ਵੀ ਨਾਲ ਸੀਗਾ, ਉਹ ਉਹਨਾਂ ਦਾ ਬਚਾਅ ਹੋ ਗਿਆ।
ਜੀ।
ਪਿੱਛੇ ਸੀਗੇ ਦੂਸਰੇ ਅਲੱਗ ਮੋਟਰਸਾਈਕਲ ਦੇ ਉੱਤੇ, ਤਾਂ ਕਰਕੇ ਉਹਨਾਂ ਦਾ ਉਹਨਾਂ ਦਾ ਉਹ ਪਿੱਛੇ ਆ ਰਿਹਾ ਸੀਗਾ, ਉਹਦੇ ਕਰਕੇ ਉਹਦਾ ਉਹਦਾ ਬਚਾਅ ਹੋ ਗਿਆ।
ਅੱਛਾ ਜੀ। ਅੱਛਾ ਜੀ।
ਇਹ ਫੇਟ ਵੱਜਣ ਦੇ ਨਾਲ ਅੰਦਰ ਨੂੰ ਡਿੱਗ ਪਏ, ਉੱਤੋਂ ਦੇ ਟਰਾਲਾ ਲੰਘਣ ਦੇ ਨਾਲ ਬਹੁਤ ਬੁਰੀ ਤਰ੍ਹਾਂ ਕੁਚਲੇ
ਜੀ।
ਤੇ ਸਰ, ਬੰਦਾ ਫੜਿਆ ਗਿਆ ਟਰਾਲਾ ਜਿਹੜਾ ਸੀਗਾ?
ਗਏ ਨੇ। ਨਹੀਂ, ਟਰਾਲਾ ਤੇ ਘੇਰ ਲਿਆ ਗਿਆ ਤੇ ਟਰਾਲੇ ਨੂੰ ਡਰਾਈਵਰ ਜਿਹੜਾ ਉਹ ਲੌਕ ਕਰਕੇ ਤੇ ਦੌੜ ਗਿਆ।
ਅੱਛਾ ਜੀ।
ਹਾਂਜੀ, ਟਰਾਲਾ ਕਬਜ਼ੇ 'ਚ ਆ।
ਸਰ, ਗੱਡੀ ਨੰਬਰ ਦੱਸ ਸਕਦੇ ਹੋ ਜਿਹੜਾ ਟਰਾਲੇ ਦਾ?
ਟਰਾਲਾ ਆ ਗਿਆ ਪੀ ਬੀ ਤੇਤੀ ਈ, ਨਹੀਂ, ਮੋਟਰਸਾਈਕਲ ਦਾ ਨੰਬਰ ਹੈ ਪੀ ਬੀ ਤੇਤੀ ਈ ਇੱਕੀ ਛਿਆਸੀ, ਜਿਹੜੇ ਦੇ ਸਵਾਰ ਸੀਗੇ।
ਠੀਕ ਹੈ ਸਰ।
ਤੇ ਟਰਾਲੇ ਦਾ ਨੰਬਰ ਹੈਗਾ ਪੀ ਬੀ ਜ਼ੀਰੋ ਤਿੰਨ ਏ ਜੇ ਨੱਬੇ ਸਤਵੰਜਾ, ਟਾਟਾ ਦਾ ਟਰਾਲਾ।
ਠੀਕ।
ਕੋਈ ਸੀ ਸੀ ਟੀ ਸੀ ਵਗੈਰਾ ਕੋਈ ਖੰਗਾ- ਖੰਗਾਲੀ ਗਈ ਸਰ?
ਅਹ ਲਵਲੀ ਦੇ ਲਾਗੇ ਘੇਰਿਆ ਨੂੰ ਜਾ ਕੇ।
ਸੀਸੀਟੀਵੀ ਫੁਟੇਜ? ਅੱਛਾ ਜੀ।
ਹਾਂਜੀ, ਲਵਲੀ ਸਵੀਟ ਦੇ ਲਾਗੇ।
ਅੱਛਾ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਸਵੇਰੇ ਸਰ?
ਹਾਂਜੀ,
ਕਿੰਨੇ ਕੁ ਵਜੇ ਦੀ ਵਾਰਦਾਤ ਘਟਨਾ ਹੋਈ ਹੈ ਜੀ?
ਕਿੰਨੇ ਕੁ ਵਜੇ ਐਕਸੀਡੈਂਟ ਹੋਇਆ?
ਤੇ ਐਸਟੀਮੇਟ ਸਾਢੇ ਕੁ ਛੇ ਵਜੇ ਦਾ ਵਾਕਿਆ, ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਹੈ।
ਸਰ, ਕਿਹੜੀ ਜਗ੍ਹਾ ਦਾ ਸੀਗਾ ਇਹ ਥਾਂ?
ਅਸੀਂ ਇਹ ਟੀ ਪੁਆਇੰਟ ਬਣਦਾ ਜੀ, link road, T point, Abadpura, Jalandhar, ਥਾਣਾ ਭਾਰਗੋ ਕੈਂਪ ਪੈਂਦਾ ਜੀ।
Sir, ਕਿਹੜਾ ਥਾਣਾ ਕਿਹੜਾ ਪੈਂਦਾ ਆਪਣਾ? ਠੀਕ।
ਮੇਰਾ ਨਾਮ।